ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ। ਸਨੇਹਾ ਮੈਮ ਸਾਡੇ ਨਾਲ ਮੌਜੂਦ ਨੇ ਦਾ visa ਆਫਿਸ ਤੋਂ। ਸੋ canada ਦਾ september intake ਆਲਮੋਸਟ ਖਤਮ ਹੈ ਔਰ ਬਹੁਤ ਸਾਰੇ ਵਿਦਿਆਰਥੀਆਂ ਨੇ ਆਪਣੇ visa ਸਿਕਿਉਰ ਕੀਤੇ ਨੇ, ਬਹੁਤ ਸਾਰੇ ਵਿਦਿਆਰਥੀਆਂ ਦੇ ਰਿਫਿਊਜ਼ਲ ਵੀ ਆਏ ਨੇ। ਹੁਣ January intake ਸਟਾਰਟ ਹੈ। January intake ਦੇ offer ਲੈਟਰਸ ਵੀ ਆ ਰਹੇ ਨੇ ਔਰ ਬਹੁਤ ਸਾਰੇ ਵਿਦਿਆਰਥੀ ਜਿਨ੍ਹਾਂ ਦੇ ielts ਪੈਂਡਿੰਗ ਸੀ, ਉਹ ਆਪਣੇ ielts ਵੀ ਕੰਪਲੀਟ ਕਰ ਰਹੇ ਨੇ। ਸੋ ਪੂਰੀ ਕਲੈਰਿਟੀ ਹੁਣ January intake ਔਰ september ਦਾ ਰਿਜ਼ਲਟ ਦਾ ਸਟੇਟਸ ਕੀ ਹੈ, ਸਾਡੇ ਨਾਲ ਇਸ ਵੀਡੀਓ 'ਚ ਸਨੇਹਾ ਮੈਮ ਸਾਂਝੀ ਕਰਨਗੇ। ਅ, ਸਨੇਹਾ ਮੈਮ, ਬਹੁਤ ਸਵਾਗਤ ਹੈ। ਮੈਂ ਚਾਹੂੰਗਾ ਪੂਰੀ ਕਲੈਰਿਟੀ ਦਿਓ।
ਸੋ canada study ਵੀਜ਼ੇ ਦੀ ਗੱਲ ਕਰੀਏ ਤਾਂ ਹੁਣ september intake ਆਲਮੋਸਟ ਕਲੋਜ਼ ਹੋ ਗਿਆ। ਕਾਫੀ ਸਟੂਡੈਂਟਸ ਦੇ ਵੀਜ਼ਾਸ ਆ ਗਏ ਆ ਔਰ ਕਈ ਹਾਲੇ ਵੇਟ ਕਰ ਰਹੇ ਆ, ਐਂਡ ਉਹਨਾਂ ਸਾਰਿਆਂ ਲਈ ਇੱਕ ਕਹਿ ਲਓ ਕਿ ਬੈਸਟ ਵਿਸ਼ੇਸ ਆ ਕਿ ਹੋਪਫੁਲੀ ਤੁਹਾਡੇ ਰਿਜ਼ਲਟਸ ਪੋਜ਼ਿਟਿਵ ਆਣ। ਹੁਣ January intake ਲਈ offer ਲੈਟਰਸ ਸਟੂਡੈਂਟਸ ਨੇ ਸਿਕਿਉਰ ਕਰਨੀਆਂ ਵੀ ਸਟਾਰਟ ਕਰਤੀਆਂ ਵਾ ਔਰ ਕਾਫੀ ਸਟੂਡੈਂਟਸ ਇੱਦਾਂ ਦੇ ਆ ਜਿਨ੍ਹਾਂ ਦੇ ielts ਪੈਂਡਿੰਗ ਸੀਗੇ, ielts ਕਲੀਅਰ ਹੋ ਰਹੇ ਆ, ਐਂਡ ਕਾਫੀ ਸਟੂਡੈਂਟ ਇੱਦਾਂ ਦੇ ਵੀ ਸੀਗੇ ਕਿ ਜਿਨ੍ਹਾਂ ਦਾ ਇੱਕ ਮਾਈਂਡ ਸੈਟਅਪ ਥੋੜਾ ਜਿਹਾ January ਔਰ ਮਈ intake ਨੂੰ ਦੇਖਦੇ ਹੋਏ ਉਹਨਾਂ ਨੂੰ ਲੱਗਦਾ ਸੀ canada ਨੇ ਵੀਜ਼ਾਸ ਬੰਦ ਕਰਤੇ, but September intake genuine profile, ਅੱਛੀ ਪ੍ਰੋਫਾਈਲ ਨੂੰ ਵੀਜ਼ਾਸ ਮਿਲੇ ਹੈਗੇ ਆ। ਸੋ ਹੁਣ ਕਿਹੜੀਆਂ ਚੀਜ਼ਾਂ ਤੇ ਸਟੂਡੈਂਟ ਕਨਫਿਊਜ਼ਡ ਆ? ਸਟੂਡੈਂਟ ਸਭ ਤੋਂ ਜ਼ਿਆਦਾ ਕਨਫਿਊਜ਼ਡ ਆ Course ਔਰ pr ਨੂੰ ਲੈ ਕੇ। ਮੀਨਸ ਕਿ ਉਹਨੂੰ ਉਹ ਦੋ ਚੀਜ਼ਾਂ ਤੇ, ਦੇਖੋ, ਆਬਵੀਅਸ ਆ, ਦੋ ਚੀਜ਼ਾਂ ਹੀ ਫੋਕਸ ਹੁੰਦੀਆਂ ਕਿ ਅਸੀਂ ਉਹ Course ਲਈਏ ਜਿੱਥੇ ਸਾਡੀ pr ਆਵੇ ਔਰ ਇੱਕ ਹੁੰਦਾ ਕਿ Course ਤੇ visa ਕਿੱਥੇ ਮਿਲੂਗਾ। ਸੋ ਕੀ ਇੰਪੋਰਟੈਂਟ ਆ? ਸੋ ਇੰਪੋਰਟੈਂਟ ਕੀ ਆ? ਤੁਹਾਡਾ Course ਦਾ visa ਲੈਣਾ ਤੁਹਾਡੀ ਪ੍ਰੀਵੀਅਸ ਸਟੱਡੀਜ਼ ਦੇ ਨਾਲ ਉਹ ਰੈਲੇਵੈਂਟ ਹੋਣਾ ਚਾਹੀਦਾ। ਤੁਸੀਂ ਇਸ ਚੀਜ਼ 'ਚ ਕਨਫਿਊਜ਼ਡ ਹੋ ਰਹੇ ਹੋ ਕਿਉਂਕਿ ਜਿਹੜੀ list P S W, post graduate work permit ਦੀ ਆਈ ਆ, ਉਹ ਉਹਦੇ ਅਕੋਰਡਿੰਗ ਉਹਨਾਂ ਨੇ ਪੋਸਟ ਗ੍ਰੈਜੂਏਟ ਵਰਕ ਪਰਮਿਟ ਦੇਣਾ ਜਿਹੜੇ ਕੋਰਸਿਸ ਡਿਮਾਂਡ ਦੇ ਵਿੱਚ ਹੈਗੇ ਆ। ਬਟ ਉਹਦਾ ਇੱਕ ਵਿਚਲਾ ਸੋਲਿਊਸ਼ਨ ਵੀ ਨਿਕਲ ਸਕਦਾ ਵਾ ਕਿ ਅਸੀਂ ਆਪਣੀ ਪ੍ਰੋਫਾਈਲ ਦੀ ਪ੍ਰੋਪਰ ਅਸੈਸਮੈਂਟ ਕਰਵਾਈਏ ਜਿਹਦੇ ਵਿੱਚ ਤੁਹਾਡੇ visa ਵੀ ਆਵੇ ਔਰ ਤੁਹਾਡੇ ਉਸ Course ਦੀ ਡਿਮਾਂਡ ਵੀ ਹੋਵੇ। ਬਟ ਫੋਕਸ ਕਰੋ ਵੀਜ਼ੇ ਤੇ, ਕਿਉਂਕਿ ਅੱਜ ਜਿਹੜੇ ਕੋਰਸਿਸ ਦੀ ਡਿਮਾਂਡ ਹੈਗੀ ਆ, ਹੋ ਸਕਦਾ ਤੁਹਾਡੀ ਐਜੂਕੇਸ਼ਨ ਤੋਂ ਬਾਅਦ ਉਸ ਕੋਰਸਿਸ ਦੀ ਡਿਮਾਂਡ ਨਾ ਹੋਵੇ। ਸੋ ਬੈਸਟ ਇਹਦਾ ਆਲਟਰਨੇਟਿਵ ਇਹੀ ਆ, go for the degree courses, ਕਿਉਂਕਿ ਡਿਗਰੀ ਕੋਰਸਿਸ ਲਈ ਜਿਹੜੇ ਤੁਸੀਂ ਡਿਗਰੀ ਤੇ ਜਾਂਦੇ ਹੋ ਤਾਂ ਤੁਹਾਨੂੰ ਕੋਈ ਵੀ ਉਹਦੇ ਤੇ ਰੂਲ ਇੰਪਲੀਮੈਂਟ ਨਹੀਂ ਹੁੰਦਾ ਕਿ ਪੋਸਟ ਗ੍ਰੈਜੂਏਟ ਵਰਕ ਪਰਮਿਟ ਮਿਲੇਗਾ, ਨਹੀਂ ਮਿਲੇਗਾ, and moreover degree program the success rate we high ਹੈਗਾ।
ਸੋ ਬਹੁਤ ਬਹੁਤ ਧੰਨਵਾਦ ਜੀ। ਸੋ ਅੱਜ ਦੇ ਐਕਸਪਰਟ ਨੇ ਸਾਡੇ ਨਾਲ ਬਹੁਤ ਹੀ ਮਹੱਤਵਪੂਰਨ ਗੱਲਾਂ ਸਾਂਝੀਆਂ ਕੀਤੀਆਂ ਨੇ। ਸਕਰੀਨ ਦੇ ਉੱਤੇ ਇਸ ਵਕਤ ਨੰਬਰ ਹੈ, ਵੀਡੀਓ ਦੇ ਉੱਪਰ ਨੰਬਰ ਹੈ, ਤੁਸੀਂ ਇਸ ਨੰਬਰ ਤੇ ਸੰਪਰਕ ਕਰੋ। ਤੁਸੀਂ ਅ, ਨੇੜੇ ਦੇ ਆਫਿਸ 'ਚ ਵੀ ਵਿਜ਼ਿਟ ਕਰ ਸਕਦੇ ਹੋ, ਤੁਸੀਂ ਆਨਲਾਈਨ ਆਫਿਸ ਦੇ ਵਿੱਚ ਕੰਟੈਕਟ ਕਰ ਸਕਦੇ ਹੋ ਜਾਂ ਤੁਸੀਂ ਟੈਲੀਫੋਨ ਨੰਬਰ ਤੇ ਗੱਲ ਕਰਕੇ ਕਿਸੇ ਵੀ ਨੇੜੇ ਦੇ ਆਫਿਸ 'ਚ ਜਾਓ, ਆਨਲਾਈਨ ਤੁਸੀਂ ਆਪਣੀ ਫਾਈਲ ਲੌਜ ਕਰੋ, ਪਰ ਪੂਰੀ ਕਲੈਰਿਟੀ ਲਓ, ਪੂਰੀ ਤਸੱਲੀ ਕਰੋ, ਫਿਰ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ। ਧੰਨਵਾਦ।